99980, 11007, ਅੱਛਾ, 1,17,000, ਯਾਨੀ ਕਿ 117 ਬੁਰਜੀ ਤੇ, 93 ਬੁਰਜੀ ਤੋਂ ਲੈ ਕੇ 117 ਬੁਰਜੀ ਤੱਕ ਕੰਮ ਆ। ਆਹ ਬੁਰਜੀ ਕਿੰਨੇ ਤੇ ਪੈਂਦੀ ਹੈ, ਕੋਈ ਪਤਾ ਤੁਹਾਨੂੰ?
ਦੁਬਾਰਾ ਬੋਲਿਓ।
ਕੰਮ ਇਹਨਾਂ ਦਾ ਨਿਕਲਿਆ ਵੀ 93 ਬੁਰਜੀ ਤੋਂ ਲੈ ਕੇ 117 ਬੁਰਜੀ ਤੱਕ।
ਠੀਕ ਹੈ।
ਤੇ ਫਿਲਹਾਲ ਜਿਹੜੀ ਆਹ ਬੁਰਜੀ ਆਰਡੀ ਆ ਨਾ, ਮੈਨੂੰ ਸ਼ੱਕ ਪੈਂਦਾ ਇਹ ਬਾਹਤੀ ਮੇਦਾ ਵੀ 84, 85 ਦੇ ਲਗਭਗ ਜੇ ਹੋਊਗੀ।
ਦੂਜਾ ਮਸਟੋਲ ਇੱਕ ਹੋਰ ਚੈੱਕ ਕਰੋ।
ਐਡੀ ਵਾਟ ਕਿਉਂ ਜਾਂਦੀ ਉਹਨਾਂ ਦੇ ਪਿੰਡ ਲਾਗੇ ਕੰਮ ਪਿਆ ਤੇ ਫੇਰ। ਹਾਂ, ਪਹਿਲਾਂ?
ਹਾਂ, ਇਹ ਪਹਿਲਾਂ ਕਢਾਇਆ।
ਸਟਾਲ ਕਿਵੇਂ ਕਢਾਇਆ? ਕੀ ਚੱਕਰ ਆ? ਪ੍ਰਿੰਟ ਹੀ ਅੱਧਾ ਅੱਧਾ ਕੱਟਿਆ ਪਿਆ, ਉੱਤੋਂ ਸਾਰਾ ਕੁਝ ਕੱਟਿਆ ਪਿਆ, ਤਾਂ ਸਹੀ ਨਹੀਂ। ਹਾਂ, ਹੁਣ ਜੇ ਫਿੱਕਾ ਪਿਆ।
ਹਾਂ, ਇਹ ਨਾ ਜਵਾਕ ਕਢਾ ਕੇ ਲਿਆਏ ਛੱਟਿਓ। ਆਹ ਤਾਂ ਉਹਨੇ ਮੈਡਮ ਨੇ ਸਾਨੂੰ ਕੱਢ ਕੇ ਦਿੱਤੇ ਕੱਲ੍ਹ ਆਪ। ਇਹ ਅਸੀਂ ਆਪ ਮੋਬਾਈਲ ਚੋਂ ਕਢਾਏ ਸੀ।
PDF ਬਣਵਾਇਆ ਕਰੋ ਨਾ, PDF ਬਣਾਓ ਤਾਂ ਬਿਲਕੁਲ ਸਾਫ਼ ਹੀ ਆ ਜਾਂਦੀ ਮੁੜ ਕੇ। ਇਹ ਤਾਂ ਸ਼ੋਅ ਹੀ ਨਹੀਂ ਕਰਦਾ ਜੀ, ਫਿੱਕਾ ਹੀ ਬਹੁਤ ਆ, ਆਰਡੀ ਦਾ ਪਤਾ ਨਹੀਂ ਲੱਗਦਾ ਗਾ ਬਿਲਕੁਲ। ਬਚਿੱਤਰ ਸਿੰਘ ਦਾ ਨੰਬਰ ਹੈਗਾ ਤੁਹਾਡੇ ਕੋਲੇ?
ਹਾਂਜੀ।
ਪੁੱਛਾਂ ਵੀ ਇੱਥੇ ਇਹਨਾਂ ਦੇ ਪਿੰਡ ਦੇ। ਇਹ ਰੰਗ ਸਿੰਘ ਵਾਲੇ ਤੋਂ ਲੇਬਰ ਆ?
ਹਾਂਜੀ।
ਤੇ ਤੁਹਾਨੂੰ ਕੰਮ ਕਿਹੜੀ ਨਹਿਰ ਤੇ ਮਿਲਿਆ?
ਸੰਤੂ ਵਾਲੇ ਜੀ, 84 ਵਾਲੇ ਪੁਲ ਤੇ।
ਜਿਹੜਾ ਨਹੀਂ, ਜਿਹੜਾ ਤੁਹਾਡੇ ਬਲਾਕ, ਜਿਹੜਾ ਮਸਟੋਲ ਦੇ ਉੱਤੇ ਆਰਡੀ ਆ, ਉਹ ਤੁਹਾਨੂੰ ਪਤਾ ਵੀ ਕਿੰਨੇ ਤੇ ਆ? ਉਹ ਤੁਹਾਨੂੰ 93 ਆਰਡੀ ਤੋਂ ਲੈ ਕੇ 117 ਆਰਡੀ ਤੱਕ ਕੰਮ ਮਿਲਿਆ।
ਹਾਂਜੀ।
ਪਰ ਤੁਹਾਨੂੰ ਲੈ ਜਾਂਦੇ ਆ 84 ਬੁਰਜੀ ਤੇ।
ਹਾਂਜੀ, 84।
ਯਾਨੀ ਕਿ ਤਾਂ ਨੂੰ।
ਹਾਂਜੀ।
ਕਮ ਸੇ ਕਮ ਜ਼ਿਆਦਾ ਨਹੀਂ ਤੇ 20-25 ਬੁਰਜੀਆਂ ਪਿੱਛੇ। ਜਦ ਕਿ ਤੁਹਾਡੇ ਪਿੰਡ ਦੇ ਕੋਲੇ ਕੰਮ ਤੁਹਾਨੂੰ ਦਿੱਤਾ ਹੈ ਸਰਕਾਰ ਨੇ।
ਹਾਂਜੀ।
ਤੇ ਜਾ ਰਹੇ ਆ ਤੁਸੀਂ ਪਿੱਛੇ ਆਪਦਾ ਵਹੀਕਲ ਕਰਾ ਕੇ।
ਹਾਂਜੀ।
ਜੇਕਰ ਇਹੋ 93 ਬੁਰਜੀ ਤੋਂ ਲੈ ਕੇ ਤੇ 117 ਬੁਰਜੀ ਤੱਕ ਤੁਸੀਂ ਕੰਮ ਕਰੋ ਤੇ ਆਪਦੇ ਘਰੋਂ ਉੱਠ ਕੇ ਪੈਦਲ ਤੁਸੀਂ ਆਣ ਕੇ ਕੰਮ ਕਰ ਸਕਦੇ ਹੋ।
ਹਾਂਜੀ।
ਤੁਹਾਨੂੰ ਕਿਸੇ ਵਹੀਕਲ ਦੀ ਲੋੜ ਨਹੀਂ ਪਊਗੀ, ਤੁਹਾਨੂੰ ਖਰਚਾ ਨਹੀਂ ਪਊਗਾ।
ਹਾਂਜੀ।
ਪਰ ਸਾਨੂੰ ਖਰਚੇ ਨਾਲ ਨਹੀਂ ਆ, ਸਾਨੂੰ ਇਹ ਆ ਵੀ ਸਾਨੂੰ ਲੇਬਰ ਨੂੰ ਖਪਾਇਆ ਜਾ ਰਿਹਾ, ਵੱਧ ਤੋਂ ਵੱਧ ਖਪਾਇਆ ਜਾ ਰਿਹਾ ਕਿ ਲੇਬਰਾਂ ਕੰਮ ਨਾ ਕਰਨ ਦਾ ਕੰਮ ਨਾ
ਬਹੁਤ ਖਪਾਇਆ, ਤੁਰ ਤੁਰ ਕੇ ਆਏ।
ਸੋ ਅਸੀਂ ਇਹ ਮੁੱਦਾ ਕੱਲ ਜੀਰੇ ਬਲਾਕ ਦੇ ਵਿੱਚ ਵੀਡੀਓ ਸਾਹਿਬ ਨਾਲ ਮੀਟਿੰਗ ਆ, ਉਹਨਾਂ ਕੋਲ ਇਹ ਮੁੱਦਾ ਉਠਾਵਾਂਗੇ ਔਰ ਲੇਬਰ ਨੂੰ ਜਿੰਨਾ ਵੀ ਉਹ ਪਰੇਸ਼ਾਨ ਕਰ ਰਹੇ ਆ, ਇਹਦਾ ਹੱਲ ਜ਼ਰੂਰ ਕੱਲ੍ਹ ਨੂੰ ਕਰਾਵਾਂਗੇ। ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਅਸੀਂ ਹੁਣ ਸਾਡੇ ਪੰਜਾਬ ਪ੍ਰਧਾਨ ਬੱਗਾ ਸਿੰਘ ਜੀ ਤੁਹਾਡੇ ਨਰੰਗ ਸਿੰਘ ਵਾਲੇ ਪਿੰਡ ਦੇ ਵਿੱਚ ਆਣ ਕੇ ਰੁਕੇ ਆ, ਉਹ ਤੁਹਾਡੇ ਨਾਲ ਦੋ ਆਪਣੇ ਬਚਨ ਸਾਂਝੇ ਕਰਨਗੇ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਲੱਗਦਾ ਕਿ ਮੇਰੀਆਂ ਭੈਣਾਂ ਨੇ ਜੈ ਭੀਮ ਦੀ ਆਵਾਜ਼ ਦਿੱਤੀ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਬਾਰੇ ਜੋ ਉਹਨਾਂ ਨੇ ਸੰਵਿਧਾਨ ਬਣਾਇਆ, ਉਹਦੇ ਬਾਰੇ ਜਾਣਕਾਰੀ ਹੋਏਗੀ ਤੁਹਾਨੂੰ। ਆਪਾਂ ਜੈ ਭੀਮ ਜੈ ਭਾਰਤ ਵੀ ਤਾਂ ਹੀ ਬੋਲਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਜਦੋਂ ਸੰਵਿਧਾਨ ਬਣਾਇਆ ਸੀ, ਉਹਦੇ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। 1952 ਤੋਂ ਕਾਨੂੰਨ ਬਣਿਆ, 2005 ਦੇ ਵਿੱਚ ਉਸ ਕਾਨੂੰਨ ਦੀ ਸੋਧ ਕਰਕੇ ਜਿਹਦੇ 'ਚ ਲਿਖਿਆ ਸੀ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀ, ਜਿਹੜਾ ਆ ਮਨਰੇਗਾ 'ਚ ਤੁਸੀਂ ਲੱਗੇ ਹੋਏ। ਪਰ ਅੱਜ ਅਚਾਨਕ ਦੌਰਾ ਸੀਗਾ, ਜੀਰੇ ਦੀ ਮੀਟਿੰਗ ਸੀਗੀ 31 ਤਰੀਕ ਦੀ, ਕੱਲ੍ਹ ਨੂੰ ਬੁੱਧਵਾਰ, ਔਰ 29 ਤਰੀਕ ਨੂੰ ਆਪਾਂ ਪਰਮਿਸ਼ਨ ਲਈ ਹੋਈ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਤੋਂ ਤੇ ਡਿਪਟੀ ਕਮਿਸ਼ਨਰ ਤੋਂ ਵੀ ਸਾਡੀਆਂ ਸਮੱਸਿਆ ਆ ਰਹੀਆਂ ਜਿਹਦੇ 'ਚ ਅਸੀਂ ਉਹ ਲੋਕਾਂ ਦੀਆਂ ਸੁਣਨੀਆਂ। ਉਹਦੇ 'ਚ ਬਲਾਕ ਦਾ ਪ੍ਰਸ਼ਾਸਨ ਪੂਰਾ ਹੋਊਗਾ। ਪਰ ਇੱਥੇ ਆ ਕੇ ਬੜੀ ਇੱਕ ਮਨ ਨੂੰ ਠੇਸ ਪਹੁੰਚੀ ਕਿ ਸਾਡੇ ਨਾਲ ਬਲਾਕ ਪ੍ਰਧਾਨ ਜੂਨਾ ਮੱਸੀ ਜੀ ਨਾਲ ਸੀਗੇ, ਤੁਹਾਡੇ ਉਹ ਸੰਪਰਕ 'ਚ ਸੀਗੇ, ਪਰ ਵੇਖੋ ਤੁਸੀਂ ਇੱਥੇ ਹਾਜ਼ਰੀ ਲਾ ਰਹੇ ਹੋ, ਤੁਹਾਡਾ ਆ ਪਿੰਡ ਨਾਲ ਅੱਧਾ ਕਿਲੋਮੀਟਰ ਇਹ ਪਿੰਡ ਕਿਹੜਾ ਪਿੰਡ? ਨਰੰਗ ਸਿੰਘ ਵਾਲਾ। ਅੱਧਾ ਕਿਲੋਮੀਟਰ ਤੇ ਪਿੰਡ ਆ, ਜੀਓ ਟੈਗ ਇੱਥੇ ਹੋਈ ਆ, ਲੋਕੇਸ਼ਨ ਇੱਥੋਂ ਦੀ ਆ, ਲੇਕਿਨ ਕਿੰਨੇ ਕਿਲੋਮੀਟਰ ਦੂਰ ਜਾ ਕੇ ਤੁਹਾਨੂੰ ਕੰਮ ਕਰਨਾ ਪੈਂਦਾ?
ਘੱਟੋ ਘੱਟ 15 ਕਿਲੋਮੀਟਰ।
15 ਕਿਲੋਮੀਟਰ।
15 ਕਿਲੋਮੀਟਰ।
15 ਕਿਲੋਮੀਟਰ। ਕੱਲ ਦੀ
ਗੱਡੀ ਆ ਗਈ, ਗੱਡੀ ਪਰੇ ਹੋ ਜਾਓ।
ਕੱਲ ਦੀ ਮੀਟਿੰਗ 'ਚ ਤੁਸੀਂ ਕੱਲੀ ਆਪਣੀ ਗੱਲ ਹੀ ਨਹੀਂ ਦੱਸਣੀ, ਨਾਲ ਦੱਸਣੀ ਹੈ ਕਿ ਜਿਹੜਾ ਉੱਥੋਂ ਦਾ ਜੀਆਰਐਸ ਹੈ, ਜਿਹੜਾ ਇੱਥੋਂ ਦਾ ਮੁਲਾਜ਼ਮ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਕਰਨੀ ਤੇ ਨਾਲ ਉਹਨੂੰ ਟਰਮੀਨੇਟ ਕਰਨਾ। ਟਰਮੀਨੇਟ ਦੀ ਮੰਗ ਕਰੋ ਜੀ, ਕਿਉਂਕਿ ਐਸਸੀ ਐਸਸੀ ਐਕਟ ਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ ਬੰਦਿਆਂ ਨੂੰ ਪਰੇਸ਼ਾਨ ਕਰਦਾ, ਐਸਸੀ ਬੰਦਿਆਂ ਨੂੰ, ਉਹਦੇ ਉੱਪਰ ਪਰਚਾ ਦਰਜ ਹੋ। ਮੰਗ ਰੱਖਣੀ ਤੁਸੀਂ ਉੱਥੇ ਲਾਗੂ ਉਹਨੂੰ ਮੈਂ ਕਰਵਾ ਦੂੰਗਾ। ਤਾਂ ਵੇਖੋ ਇਹ ਜਿਹੜੀ ਉਹਨਾਂ ਦੀ ਸਿਆਸਤ ਆ, ਉਹਨਾਂ ਦਾ ਦਿਮਾਗ ਕੀ ਕਹਿੰਦਾ ਕਿ ਜਿੰਨਾ ਹੀ ਮਨਰੇਗਾ ਮਜ਼ਦੂਰਾਂ ਨੂੰ ਖੱਜਲ ਖਰਾਬ ਕਰਾਂਗੇ, ਓਨੇ ਹੀ ਇਹ ਲੋਕ ਕੰਮ ਤੋਂ ਜਿਹੜੇ ਹੈਗੇ ਨਾ ਪਿੱਛੇ ਹਟਣਗੇ, ਇਹ ਕੰਮ ਤੇ ਜਾਣਗੇ ਨਹੀਂ। ਤੇ ਉਸ ਤੋਂ ਬਾਅਦ ਸਾਡੇ ਹੀ ਕੰਮ ਨੇ, ਉਹਨਾਂ ਦੇ ਚਾਰ ਬੰਦੇ ਕੰਮ ਕਰਦੇ ਹੁੰਦੇ ਆ। ਉਹ ਕਿਹੜੇ ਕਿਹੜੇ? ਧਿਆਨ ਕਰੋ ਕੈਮਰਾਮੈਨ ਜੀ, ਐਨੂੰ ਧਿਆਨ ਕਰੋ। 2005 ਤੋਂ 2006, 7, 8, 9 ਦੇ ਵਿੱਚ ਅਸੀਂ ਧਰਨਾ ਲਾਇਆ ਸੀ। ਉਸ ਧਰਨੇ ਦੇ ਵਿੱਚ ਜਿਹੜਾ ਰਾਜੇ ਨਹੀਂ, ਜਦੋਂ ਲੜਾਈ ਕਰੀਦੀ ਰਾਜਿਆਂ ਨਾਲ ਤੇ ਉਹ ਨਗਾਰਾ ਵਜਾਈਦਾ, ਢੋਲ ਵੱਡਾ ਸਾਰਾ ਹੁੰਦਾ। ਉਹ ਨਗਾਰਾ ਵਜਾ ਕੇ 3 ਦਿਨ ਬਾਅਦ ਡੀਸੀ ਬਾਹਰ ਆਇਆ ਤੇ ਪੰਚਾਇਤਾਂ ਤੋਂ ਮਤੇ ਮੰਗਾ ਲਏ ਵੀ ਤੁਸੀਂ ਕੰਮ ਕਿਉਂ ਨਹੀਂ ਦਿੱਤਾ? ਤੇ ਪੰਚਾਇਤਾਂ ਨੇ ਕੀ ਲਿਖਿਆ ਕਿ ਇੱਥੇ ਕੋਈ ਨਰੇਗਾ ਦਾ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਅਸੀਂ ਡੀਸੀ ਸਾਹਿਬ ਨੂੰ ਕਿਹਾ ਵੀ ਪਹਿਲਾਂ ਮਾਈਕ ਦਿਓ ਜੀ, ਅਸੀਂ ਕੁਝ ਕਹਿਣਾ ਚਾਹੁੰਦੇ ਹਾਂ, ਲੇਬਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਆਹ ਜਿਹੜਾ ਬੰਦਾ 2000-2500 ਬੈਠਾ ਹੈ, ਇਹ ਕੋਈ ਪਾਕਿਸਤਾਨੋਂ ਨਹੀਂ ਆਇਆ, ਇਹ ਨਰੇਗਾ ਦਾ ਮਜ਼ਦੂਰੀ ਦਾ ਕੰਮ ਕਰਨ ਵਾਲਾ ਬੈਠਾ। ਪਰ ਤੁਸੀਂ ਤਾਂ ਕਾਗਜ਼ ਹੀ ਵੇਖੀ ਜਾਂਦੇ ਹੋ, ਬੰਦਿਆਂ ਨੂੰ ਵੀ ਵੇਖੋ। ਫੇਰ ਕਿਤੇ ਕੰਮ ਚੱਲਣ ਲੱਗ ਪਿਆ। ਜਦੋਂ ਕੰਮ ਚੱਲਿਆ, ਸਰਪੰਚਾਂ ਦੀ ਚਾਂਦੀ ਬਣ ਗਈ। ਸਰਪੰਚਾਂ ਦੇ ਚਾਰ ਪਰਿਵਾਰ ਕੰਮ ਕਰਦੇ ਸੀਗੇ, ਚਾਰ ਬੰਦੇ। ਉਹ ਕਿਹੜੇ? ਸਭ ਤੋਂ ਪਹਿਲਾਂ ਉਹਦਾ ਪਰਿਵਾਰ, ਦੂਸਰੇ ਨੰਬਰ ਤੇ ਉਹਦਾ ਰਿਸ਼ਤੇਦਾਰ, ਤੀਸਰੇ ਨੰਬਰ ਤੇ ਉਹਦਾ ਵਫਾਦਾਰ, ਚੌਥੇ ਨੰਬਰ ਤੇ ਉਹ ਗੁੰਡਾ ਕਿਸਮ ਦੇ ਲੋਕ ਜਿਹੜੇ ਉਹਦੇ ਨਾਲ ਘੁੰਮਦੇ ਆ। ਔਰ ਕੰਮ ਮਤਾ ਪਾਸ ਕੀਤਾ, ਕੰਮ ਆ ਗਿਆ, ਕੰਮ ਕਢਵਾ ਲਿਆ, ਕੰਮ ਹੋ ਗਿਆ, ਪੈਸੇ ਆ ਗਏ, ਲੇਕਿਨ ਕੰਮ ਤੇ ਕੋਈ ਨਹੀਂ ਜਾਂਦਾ ਸੀਗਾ। ਇਹ ਹੁਣ ਲੋਕ ਤਾਂ ਖਰਾਬ ਕਰਦੇ ਆ ਕਿ ਇਹ ਕੰਮ ਤੋਂ ਜਾਣ ਤੋਂ ਇਨਕਾਰੀ ਕਰਨ, ਇਹਨਾਂ ਨੂੰ ਖਰਾਬ ਕੀਤਾ ਜਾਵੇ, ਇਹਨਾਂ ਨੂੰ ਰੱਜ ਕੇ ਦੁਖੀ ਕੀਤਾ ਜਾਵੇ। ਇਹ ਲੋਕ ਗਰਮੀ ਦੇ ਸਤਾਏ ਹੋਏ, ਗਰੀਬੀ ਦੇ ਸਤਾਏ ਹੋਏ ਕੰਮ ਤੋਂ ਜਵਾਬ ਦੇਣ ਤੇ ਸਾਡੇ ਜੋਗੇ ਰਹਿਣ। ਪਰ ਆਪਾਂ ਐਵੇਂ ਨਹੀਂ ਕਰਾਂਗੇ, ਆਪਾਂ ਮਿਹਨਤ ਕਰਾਂਗੇ, ਮਿਹਨਤ ਕਰਕੇ ਇਹਨੂੰ ਸਿਰੇ ਲਾਵਾਂਗੇ। ਕੱਲ੍ਹ ਨੂੰ ਤੁਹਾਡੀ ਹਾਜ਼ਰੀ ਬਹੁਤ ਜ਼ਿਆਦਾ ਜ਼ਰੂਰੀ ਆ, ਇਹ ਮਸਟੋਲ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਤੁਸੀਂ ਲਿਖੋਗੇ ਨਾ ਕਿ ਜਦੋਂ ਜੀਓ ਟੈਗ ਸਾਡੇ ਘਰ ਦੇ ਬੂਹੇ ਅੱਗੇ ਹੁੰਦਾ ਤੇ ਸਾਨੂੰ ਤੁਸੀਂ 15 ਕਿਲੋਮੀਟਰ ਤੇ ਕਿਉਂ ਭੇਜਦੇ ਜੇ? ਉਸ ਤੋਂ ਬਾਅਦ ਇਹ ਜਿਹੜੇ ਬੰਦੇ, ਭਾਵੇਂ ਬਲਾਕ ਦਾ ਹੋਵੇ ਤੇ ਭਾਵੇਂ ਮਹਿਕਮੇ ਦਾ ਹੋਵੇ, ਇਹਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕਾਨੂੰਨੀ ਕਾਰਵਾਈ ਦੇ ਨਾਲ ਨਾਲ ਲਿਖਣਾ ਹੈ ਕਿ ਟਰਮੀਨੇਟ ਕਰੋ।
ਹਾਂ, ਹੁਣ 40-40 ਰੁਪਏ ਤਾਂ ਕਿਰਾਇਆ।
ਨਾਲੇ ਕਿਰਾਇਆ ਲਾਉਂਦੇ, ਨਾਲੇ ਅਸੀਂ ਐਡੀ ਦੂਰ ਗਰਮੀ 'ਚ ਮਰਦੇ ਆ, ਨਾਲੇ ਜ਼ਬਰਦਸਤੀ ਕਰਦੇ, ਪੈਸੇ ਆਉਂਦੇ ਨਹੀਂ, ਜਿਹਦੇ ਨਹੀਂ ਹਾਜ਼ਰੀ ਲੱਗਦੀ, ਆਖਦੇ ਨੇ ਹਾਜ਼ਰੀਆਂ ਫ੍ਰੀ ਲਵਾਈ ਜਾਂਦੇ ਆ। ਲਵਾਉਣਾ ਜਿਹਦੇ ਨਹੀਂ ਆਉਂਦੇ, ਉਹ ਲਵਾਉਂਦੀ ਆ, ਉਹ ਆਖ ਦਿੰਦੇ ਨਹੀਂ, ਤੁਸੀਂ ਜ਼ਬਰਦਸਤੀ ਲਵਾਉਂਦੇ ਜੋ।
15 ਕਿਲੋਮੀਟਰ
ਤੇ 15
ਬਹੁਤ ਦੁਖੀ ਹੋ ਕੇ ਆਏ ਆ ਗਰਮੀ ਦੇ ਵਿੱਚ, ਕੋਈ ਸਾਡੀ ਵਾਹ ਨਹੀਂ ਰਹਿ ਗਈ, ਤੁਰ ਤੁਰ ਕੇ ਉੱਥੋਂ ਆਏ।
ਸਾਡੇ
ਡਿੱਗਦੇ ਢਹਿੰਦੇ ਆਏ ਆ, ਕੋਈ ਸੰਦ ਨਹੀਂ ਲੱਭਾ, ਪੈੜਾ ਨਹੀਂ ਲੱਭਾ, ਤੁਰ ਕੇ ਆਏ ਆ, ਸੰਦ ਕੋਈ ਨਹੀਂ ਸਾਡੇ, ਕੋਈ ਵੀ ਨਹੀਂ। ਇੰਨਾ ਦੁਖੀ ਕੀਤਾ, ਕੋਈ ਹਿਸਾਬ ਨਹੀਂ ਸਾਨੂੰ। ਤੋਂ ਗਰਮੀ ਆ, ਕੁਛ ਕੰਮ ਕੀਤਾ, ਕੋਈ ਗਿੱਟੇ ਗੋਡੇ ਸਾਡੇ, ਬਸ ਖੱਪ ਖਪਾ ਕੇ ਘਰ ਆ ਗਏ। ਕੋਈ ਸਾਡੀ ਮਿਹਨਤ ਦੀ ਕੋਈ ਮਨਜ਼ੂਰੀ ਦਾ ਕੋਈ ਇਹੋ ਜਿਹੀ ਦਾ ਮੁੱਲ ਨਹੀਂ ਕੋਈ ਭੋਰਾ ਪਿਆ। ਕਿੱਡੀ ਦੂਰ ਸਾਨੂੰ ਘੱਲ ਦਿੱਤਾ ਤੇ ਨਹੀਂ ਸਾਥੋਂ ਦੁਖੀ ਹੋਇਆ ਤੋਂ ਤੁਰਿਆ ਗਿਆ। ਬਹੁਤ ਗਰਮੀ ਦੇ ਵਿੱਚ ਦੁਖੀ ਹੋਏ ਆ।
ਭੈਣ ਜੀ, ਕੀ ਨਾਮ ਹੈ?
ਗੁਰਨਾਮ ਕੌਰ।
ਪਿੰਡ ਕਿਹੜਾ?
ਨਰੰਗ ਸਿੰਘ ਵਾਲਾ।
ਭੈਣ ਗੁਰਨਾਮ ਕੌਰ ਨੇ ਬੜੇ ਦੁਖੀ ਹੋ ਕੇ ਗੱਲ ਕੀਤੀ। ਮੇਰਾ ਬਾਈ ਵੀ ਕੋਈ ਗੱਲ ਕਰਨੀ ਚਾਹੁੰਦਾ। ਕੀ ਨਾਮ ਆ ਬਾਈ ਜੀ?
ਰਸਾਲ ਸਿੰਘ ਜੀ।
ਮਾੜਾ ਜਿਹਾ ਇੱਧਰ ਆ ਜਾਓ, ਖੜੇ ਹੋ ਜਾਓ, ਬੋਲੋ।
ਹਾਂਜੀ, ਬਹੁਤ ਔਖਾ ਜੀ, ਕੋਈ ਸਾਧਨ ਨਹੀਂ।
ਨਾਮ ਕੀ ਹੈ ਤੁਹਾਡਾ?
ਰਸਾਲ ਸਿੰਘ ਜੀ।
ਸਾਲ ਸਿੰਘ।
ਹਾਂਜੀ, ਬਹੁਤ ਔਖਾ ਗਰਮੀ ਦੇ ਵਿੱਚ ਤੁਰ ਕੇ ਜਾਣ ਨੂੰ, ਕੋਈ ਸਾਧਨ ਨਹੀਂ ਸਾਡੇ ਕੋਲ ਹੈਗਾ। ਕੋਈ ਸਰੀਰ ਕਿਸੇ ਦਾ ਵਡੇਰਾ ਹੈ, ਕੋਈ ਕਿਸ ਤਰ੍ਹਾਂ ਹੈ, ਡਿੱਗਦੇ ਢਹਿੰਦੇ 15 ਕਿਲੋਮੀਟਰ ਤੇ ਗਏ ਆ। ਹੁਣ 5 ਵੱਜ ਗਏ, 6 ਵੱਜ ਗਏ, ਹੁਣ ਆਏ ਉਥੋਂ ਤੁਰ ਤਰਾ ਕੇ ਅਸੀਂ।
5:45।
ਹਾਂਜੀ।
ਭੈਣ ਜੀ, ਕੋਈ ਗੱਲ ਕਰਨੀ ਚਾਹੁੰਦੇ ਹੋ?
ਕਰੋ ਕਰੋ, ਕੋਈ ਗੱਲ ਨਹੀਂ, ਕਰੋ ਜਿਹਨੂੰ।
ਆ ਭੈਣ, ਆ ਮੈਂ ਆ ਭੈਣ।
ਇਹ ਤੁਹਾਡਾ।
ਕਰੋ ਕਰੋ, ਲੈ ਦੱਸ ਇਹ ਵੀ
ਆ ਵੀ ਇਹੋ ਹੀ ਕਹਿਣਾ ਵੀ ਦੁਖੀ ਹੋਏ, ਡਿੱਗਦੇ ਢਹਿੰਦੇ ਆਏ।
ਕੰਮ ਕਰਦੇ ਆ, ਆਦੀ ਕੋਈ ਖੇਚਲ ਨਹੀਂ ਮੁੜਦੀ ਕੰਮ ਕਰਦਿਆਂ ਦੀ।
ਗੀਤਾ ਰਾਣੀ।
ਬੇਸ਼ੱਕ ਦੋ ਕਰ ਲਓ, ਜਿਆਦੀਆਂ ਨਹੀਂ ਹੁੰਦੀਆਂ।
ਕਿਵੇਂ ਕੰਮ ਕਰਨ ਗਿਆ? ਮਾੜਾ ਪਿੱਛੇ ਆ ਜੀ। ਕੰਮ ਤੁਹਾਨੂੰ ਸੌਖਾ ਲੱਗਦਾ ਜਾਣਾ ਅੱਡੇ ਤੋਂ?
ਨਹੀਂ ਅੰਕਲ ਜੀ, ਬਹੁਤ ਦੂਰ ਕੰਮ ਆ ਵੀ ਲੋਕੇਸ਼ਨ ਸਾਡੇ ਪਿੰਡ ਦੀ ਹੈ ਤੇ ਕੰਮ ਸਾਨੂੰ ਦੂਰ ਤੇ ਮਿਲਦਾ ਹੈ।
ਤੁਹਾਨੂੰ ਇਹ ਤਾਂ ਪਤਾ ਨਾ ਤੁਹਾਡੇ ਨਾਲ ਧੋਖਾ ਹੋ ਰਿਹਾ?
ਹਾਂਜੀ, ਬਹੁਤ ਜ਼ਿਆਦਾ ਜੀ।
ਧੋਖਾ ਹੀ ਹੁੰਦਾ ਪਿਆ ਕਿ ਆ, ਧੋਖਾ ਹੀ ਹੁੰਦਾ ਪਿਆ ਕਿ ਹੋਰ ਕੀ ਹੁੰਦਾ ਪਿਆ? ਏਡੇ ਏਡੇ ਦੂਰ ਜਾਂਦੇ ਆ, ਯੱਬ ਜਬਾ ਕੇ ਮੋੜ ਆਉਂਦੇ ਆ, ਗੱਡੀ ਕਰਾਉਂਦੇ ਆ, ਰਾਹ 'ਚ ਖਰਾਬ ਹੋ ਜਾਂਦੀ, ਉਹ ਵੀ ਤੁਰ ਕੇ ਆ ਜਾਂਦੇ। ਫੇਰ ਅੱਗੋਂ ਸੰਦ ਕਰਾਈ ਦਾ 40 40 50 50 ਦੇ ਕੇ ਉਹ ਲਿਆਈ ਦੀ। ਇੱਕ ਰਾ ਤੜਕੇ ਲਿਆਈ ਦੀ, ਇੱਕ ਰਾ ਹੁਣ ਫੇਰ ਦੁਬਾਰਾ ਖਰਾਬ ਹੋ ਗਈ, ਫੇਰ ਲਿਆਂਦੀ ਆ। 150-200 ਉਹਨਾਂ ਨੇ ਸਾਡਾ ਕਿਰਾਇਆ ਲੈ ਲਿਆ ਏ। ਤੜਕੇ ਸਾਡਾ 400-500 ਲੱਗ ਗਿਆ ਤੇ ਹੁਣ ਫੇਰ ਲਾਇਆ ਦੁਬਾਰਾ, ਗੱਡੀ ਖਰਾਬ ਹੋ ਗਈ ਤੇ ਸੱਟਾ ਫੇਟਾ ਲਵਾ ਕੇ ਘਰੇ ਆ ਗਏ ਆ।
ਸਾਥੀਓ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਵੇਖੋ
ਰੇਹੜੀ ਖਰਾਬ ਹੋ ਗਈ।
ਮੈਨੂੰ ਲੱਗਦਾ ਕਿ ਬਹੁਤ ਵਧੀਆ ਤੁਹਾਡੇ 'ਚ ਹੌਸਲਾ ਹੈ। ਆਪਾਂ ਇਸ ਨੂੰ ਸਿਰੇ ਲਾ ਦਿਆਂਗੇ ਗੱਲ ਨੂੰ।
ਠੀਕ ਆ ਜੀ, ਠੀਕ।
ਸਿਰੇ ਲਾ ਦਿਆਂਗੇ, ਪਰ ਮੈਂ ਤੁਹਾਨੂੰ ਨਰੇਗਾ ਬਾਰੇ ਜਾਣਕਾਰੀ ਦੇਣੀ ਆ ਕਿ ਆਪਣੀ ਗੱਲ ਇੱਥੇ ਖਤਮ ਹੋ ਗਈ।
ਨੇੜੇ ਕੰਮ ਮਿਲਿਆ, ਅਸੀਂ ਤੁਰ ਕੇ ਵੀ ਜਾ ਸਕਦੇ।
ਗੱਲ ਇੱਥੇ ਖਤਮ ਹੋ ਗਈ ਆਪਣੀ, ਰੁਕ ਗਈ ਗੱਲ ਆ ਕੇ ਕਿ ਚਾਰ ਬੰਦੇ ਸਰਪੰਚਾਂ ਦੇ ਕਿਹੜੇ ਕਿਹੜੇ ਬਿਨ ਬੰਦੇ ਕੰਮ ਤੋਂ ਪੈਸੇ ਲੈਂਦੇ ਸੀ, ਇਹ ਦੁਖੀ ਕਰਦੇ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਉਹਦੇ ਤੇ ਧਿਆਨ ਕਰਿਓ ਕਿ 2005 ਦਾ ਕਾਨੂੰਨ ਬਣਿਆ, ਤੁਹਾਡੇ ਕਾਰਡ ਦੇ ਉੱਪਰ ਲਿਖਿਆ ਹੋਇਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। ਜੇ 100 ਦਿਨ ਦਾ ਕੰਮ ਮਿਲੇ ਤੇ ਹਰ ਘਰ ਦੇ ਵਿੱਚ 25 ਤੋਂ ਲੈ ਕੇ 30 ਹਜ਼ਾਰ ਪਿਛਲੇ ਰੇਟ ਦੇ ਪੈਸੇ ਬਣਦੇ ਸੀਗੇ, 25 ਤੋਂ ਲੈ ਕੇ 30 ਹਜ਼ਾਰ ਰੁਪਇਆ ਹਰ ਘਰ ਦੇ, ਲੇਕਿਨ ਹੁਣ ਤਾਂ ਜ਼ਿਆਦਾ ਬਣ ਗਏ। ਤਾਂ 2005 ਤੋਂ ਲੈ ਕੇ 2025 ਤੱਕ 20 ਸਾਲ ਬਣਦੇ ਸਾਡੇ। 20 ਸਾਲਾਂ ਚ ਨਾ ਕਰੀਏ, ਆਪਾਂ 19 ਸਾਲਾਂ ਦਾ ਜੋੜ ਲਾ ਲਈਏ 19 ਸਾਲਾਂ ਦਾ ਤੁਹਾਡਾ 5 ਲੱਖ, 19 ਸਾਲਾਂ ਦਾ ਤੁਹਾਡਾ 5,75,000 ਰੁਪਈਆ ਬਣਦਾ ਸੀ ਸਰਕਾਰੀ ਪੈਸਾ, ਪਰ ਇਹਨਾਂ ਚੋਰਾਂ ਨੇ ਸਾਨੂੰ ਲੈ ਕੇ ਨਹੀਂ ਦਿੱਤਾ।
ਆਪਣੇ ਤੇ ਆਖਦੇ ਨੇ ਇੱਥੋਂ
ਉਹ ਚੋਰ ਆਪਦੇ ਪੇਟ ਦੇ ਹੀ ਹੱਥ ਮਾਰਦੇ ਰਹੇ, ਹੈ ਨਾ? ਇਸ ਲਈ ਤੁਹਾਡੀ ਨਰੇਗਾ, ਤੁਸੀਂ ਕੱਲ੍ਹ ਨੂੰ, ਮੈਂ ਤਾਂ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਹੀ ਸਾਰੇ ਮੀਟਿੰਗ 'ਚ ਚੱਲੋ।
ਸਹੀ ਗੱਲ।
ਜੇ ਤੁਸੀਂ ਨਹੀਂ ਵੀ ਜਾਣਾ, ਵਹੀਕਲ ਵਾਲਿਆਂ ਨਾਲ ਗੱਲ ਕਰ ਲਿਆ ਜੇ, ਲੰਚ ਟਾਈਮ ਤੇ ਉੱਥੇ ਜ਼ਰੂਰ ਪਹੁੰਚ ਜਿਓ, ਹਾਜ਼ਰੀ ਲਾ ਕੇ ਕੰਮ ਤੇ ਰੋਟੀ ਉੱਥੇ ਖਾਇਆ ਇੱਕ ਇੱਕ ਮੇਰੇ ਲਈ ਵੀ ਪਾਈ ਲਿਆ ਜੀ।
ਉੱਥੇ ਹਾਜ਼ਰੀ ਲਾ ਲਾਂਗੇ ਤੇ ਚੱਲਾਂਗੇ।
ਠੀਕ ਹੈ।
ਹੈ ਨਾ?
ਠੀਕ ਆ।
ਠੀਕ ਹੈ ਨਾ?
ਚੱਲੋ ਕਿ ਇਹ
ਤੇ ਆਪਾਂ ਉੱਥੇ ਫੈਸਲਾ ਕਰਾਂਗੇ ਕਿ ਜਦੋਂ ਜੀਓ ਟੈਗ ਇੱਥੇ ਹੋਈ, ਆਹ ਕੰਮ ਵੀ ਹੈਗਾ, ਮਾਰੋ ਜੀ ਨਿਗਾਹ ਕੈਮਰਾਮੈਨ ਜੀ, ਆਹ ਕੰਮ ਵੀ ਹੈਗਾ, ਹੈ ਨਾ?
ਠੀਕ ਹੈ
ਇੱਥੋਂ ਤਾਂ ਤੁਰੇ ਜਾਈਏ ਐ ਨੂੰ ਤੇ ਅਸੀਂ ਬਰਦਾਸ਼ਤ ਕਰ ਲਈਏ ਵੀ ਚਲੋ ਠੀਕ ਆ ਜੀ, ਐ ਨੂੰ ਤੁਰੇ ਜਾਂਦੇ ਹਾਂ, ਪਰ ਉਹਨੂੰ ਇੰਨੀ ਦੂਰ ਸਾਨੂੰ ਲਿਜਾਣਾ, ਇਹਦਾ ਮਤਲਬ ਹੈ ਪ੍ਰਸ਼ਾਸਨ ਦੀ ਜਿਹੜੀ ਹੈ ਨਾ ਉਹ ਮਿਲੀ ਭੁਗਤ ਆ, ਹੈ ਨਾ? ਮਿਲੀ ਭੁਗਤ ਆ। ਉਹ ਹੋਇਆ ਵੀ, ਮੈਂ ਤੁਹਾਨੂੰ ਦੱਸਦਾ ਕੀ ਹੋਊਗਾ। ਦਰਅਸਲ ਜੀਓ ਟੈਗ ਇੱਥੋਂ ਕੀਤੀ, ਉੱਥੋਂ ਕਿਸੇ ਤੋਂ ਪਹਿਲੋਂ ਪਹਿਲੋਂ ਹੀ ਪੈਸੇ ਕਢਵਾ ਕੇ ਖਾ ਗਏ ਹੋਣਗੇ।
ਜੀ ਉੱਥੇ ਕੋਈ
ਪਹਿਲੋਂ ਹੀ ਪੈਸੇ ਖਾ ਗਏ ਹੋਣਗੇ ਕਢਵਾ ਕੇ, ਹੈ ਨਾ? ਉੱਥੋਂ ਦਾ ਕੰਮ ਕਰਨਾ ਜ਼ਰੂਰੀ ਸਮਝਿਆ, ਇੱਥੋਂ ਦਾ ਨਹੀਂ ਹੈ। ਤਾਂ ਮੈਨੂੰ ਪੂਰੀ ਆਸ ਆ ਕਿ ਜਿਹੜੇ ਹੋਰ ਵੀ ਤੁਹਾਡੇ ਸੰਪਰਕ 'ਚ ਹੋਣ ਨੇੜੇ ਨੇੜੇ ਪਿੰਡਾਂ ਦੇ, ਕੱਲ੍ਹ ਮੀਟਿੰਗ 'ਚ ਲਿਆਓ। ਜਿਹੜੀ ਗੱਲ ਮੀਟਿੰਗ 'ਚ ਰੱਖੀ ਗਈ, ਉਹ ਅਸੀਂ ਲਾਗੂ ਕਰਵਾਵਾਂਗੇ।
ਅੱਗੇ ਆਪਾਂ ਕੀਤਾ ਜਾਂ ਨਾਲੀਆਂ ਚੋਂ ਗੰਦ ਕੱਢਿਆ, 16 16 ਦਿਨ ਲਾਏ, 8 8 ਦਿਨ ਤੇ ਉਹ ਵੀ
ਭੈਣ ਜੀ, ਮਾਈਕ ਫੜੋ, ਹੁਣ ਬੋਲੋ।
ਹੈਲੋ। ਅੱਗੇ ਅਸੀਂ 8-8 ਦਿਨ ਨਾਲੀਆਂ ਚੋਂ ਗੰਦ ਕੱਢਿਆ ਸਾਡੇ, ਉਹ ਵੀ ਨਹੀਂ ਆਏ। ਉਹ ਵੀ ਪਿੰਡ ਦੀਆਂ ਬੁੜੀਆਂ ਨੇ ਸਾਡੇ ਨਾਲ ਲੱਗ ਕੇ ਧੋਖਾ ਕੀਤਾ ਵੀ ਸਾਨੂੰ ਕਿਸੇ ਦੇ ਕਾਰਡ ਤੇ ਕੰਮ ਕਰੋ, ਅਸੀਂ ਤੁਹਾਨੂੰ ਪੈਸੇ ਕਢਾ ਕੇ ਦੇਵਾਂਗੇ। ਸਾਨੂੰ ਉਹ ਵੀ ਨਹੀਂ ਮਿਲੇ। ਨਾਲੀਆਂ ਚੋਂ ਗੰਦ ਕਢਾ ਲਿਆ, ਸਾਨੂੰ ਕੋਈ ਨਹੀਂ ਮਿਲੇ। ਜਿਹੜੇ ਸਰਪੰਚ ਰਾਹੀਂ ਕੀਤੇ ਆ, ਉਹ ਸਾਨੂੰ ਮਿਲ ਗਏ ਆ, ਤੇ ਜਿਹੜੇ ਪਿੰਡ ਦੀਆਂ ਬੁੜੀਆਂ ਅੱਗੇ ਲੱਗਦੀਆਂ ਏ, ਉਹ ਸਾਨੂੰ ਪੈਸੇ ਨਾ ਕੋਈ ਵੀ ਮਿਲਿਆ। ਅਸੀਂ 8-8 ਦਿਨ ਲਾਏ ਆ, ਸਾਨੂੰ ਕੋਈ ਪੈਸਾ ਨਹੀਂ ਮਿਲਿਆ, ਉਹ ਸਾਡੇ ਐਵੇਂ ਹੀ ਗਏ ਆ।
ਭੈਣ ਜੀ, ਧਿਆਨ ਰੱਖਿਓ, ਆਪਾਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਪਏ ਹਾਂ ਕਿ ਨਾਲੀਆਂ ਦਾ ਮਸਟੋਲ ਨਹੀਂ ਨਿਕਲਦਾ।
ਉਦੋਂ ਆਪਣਾ ਨਿਕਲਿਆ ਨਾ ਪਵਾ।
ਨਾਲੀਆਂ ਦਾ ਮਸਟੋਲ ਨਹੀਂ ਨਿਕਲਦਾ, ਮਸਟੋਲ ਕਿਤੇ ਹੋਰ ਦਾ ਹੋਊਗਾ ਤੇ ਨਾਲੀਆਂ ਦਾ ਜਿਹੜਾ ਹੈਗਾ ਕੰਮ
ਨਾਲੀਆਂ ਸਾਫ਼ ਕਰਾਈਆਂ ਨੇ।
ਇਹ ਗਲਤ ਆ। ਨਾਲੀਆਂ ਦਾ ਪੰਚਾਇਤ ਨੇ ਇੱਕ ਬੰਦਾ ਰੱਖਿਆ ਹੁੰਦਾ ਹੈ, ਦੋ ਉਹਦੀਆਂ ਤਨਖਾਹ ਪਾਉਂਦੇ ਆ, ਉਹ ਕੱਢਦਾ ਹੁੰਦਾ ਹੈ। ਕਦੀ ਵੀ ਜੇ ਇਹੋ ਜਿਹਾ ਕੰਮ ਕਰਨਾ ਨਾ ਜਿਹੜਾ ਗੈਰ ਕਾਨੂੰਨੀ ਕੰਮ ਆ, ਤੁਸੀਂ ਮੇਰਾ ਨੰਬਰ ਨੋਟ ਕਰ ਲਓ। ਮੇਰਾ ਨੰਬਰ ਹੈਗਾ 8872566005। ਫਿਰ ਦੁਬਾਰਾ ਪੁੱਛਦਾ।
ਕਰ ਲਓ ਨੰਬਰ ਨੂੰ।
8872566005। ਜਿਹੜਾ ਮਸਤੌਲ ਕਿਤੇ ਹੋਰ ਲੱਗਣਾ ਹੋਵੇ, ਕੰਮ ਕਿਤੇ ਹੋਰ ਹੁੰਦਾ ਹੋਵੇ, ਤੇ ਮੌਕੇ ਤੇ ਵੀਡੀਓ ਬਣਾ ਕੇ ਪਾ ਦਿਓ ਜਾਂ ਮੇਰੇ ਨਾਲ ਟੈਲੀਫੋਨ 'ਚ ਗੱਲ ਕਰਿਓ, ਆਪਾਂ ਪਰਚਾ ਕਰਾ ਦਿਆਂਗੇ। ਇਹ ਸਾਡੇ ਨਾਲ ਧੋਖਾ ਹੈ। ਤਾਂ ਮੈਨੂੰ ਉਮੀਦ ਆ ਕਿ ਕੱਲ ਦੀ ਮੀਟਿੰਗ ਦੇ ਵਿੱਚ ਆਪਾਂ ਹੋਰ ਵੀ, ਤੁਸੀਂ ਜਿਹੜੇ ਕੋਈ ਹੋਰ ਵੀ ਬੰਦੇ ਹੈਗੇ, ਫੋਨ ਫਾਨ ਕਰਕੇ ਇਕੱਠੇ ਕਰੋ ਉੱਥੇ। ਤਾਂ ਜਿੰਨੀ ਵੱਡੀ ਤੁਸੀਂ ਉੱਥੇ ਗਿਣਤੀ ਕਰ ਲਓਗੇ ਪਿੰਡਾਂ ਦਾ, ਓਨਾ ਹੀ ਤੁਹਾਡਾ ਜ਼ੋਰ ਚੜ ਜਾਊਗਾ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।